ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਝੋਨੇ ਦੀਆਂ highyield ਵੈਰਾਈਟੀਆਂ ਬਾਰੇ, ਜਿਹੜੀਆਂ ਵੈਰਾਈਟੀਆਂ ਲਗਭਗ 85 ਮਣ ਤੋਂ ਲੈ ਕੇ 110 ਮਣ ਤੱਕ, ਯਾਨੀ ਕਿ 32-33 ਕੁਇੰਟਲ ਤੋਂ ਲੈ ਕੇ 45 ਕੁਇੰਟਲ ਤੱਕ ਨਿਕਲਦੀਆਂ ਰਹੀਆਂ ਪਿਛਲੇ ਸਾਲਾਂ ਦੇ ਵਿੱਚ, ਉਹਦੇ ਬਾਰੇ। ਸਭ ਤੋਂ ਪਹਿਲਾਂ ਕਿਸਾਨ ਦੋਸਤੋ, ਆਪਾਂ ਗੱਲ ਦੀ ਸ਼ੁਰੂਆਤ ਕਰਦੇ ਹਾਂ ਵੀ ਜਿਸ ਤਰ੍ਹਾਂ ਦੇਸ਼ ਦੀਆਂ ਸਰਹੱਦਾਂ ਦਾ ਮਾਹੌਲ ਬਹੁਤ ਗਰਮ ਹੋਇਆ ਹੈ, ਖਾਸ ਤੌਰ ਤੇ ਪਾਕਿਸਤਾਨ ਨਾਲ ਲੱਗਦੀ ਸਾਰੀ ਸਰਹੱਦ ਤੇ ਗੋਲਾਬਾਰੀ ਹੋ ਰਹੀ ਹੈ ਤੇ ਲੇਬਰ ਗਰੁੱਪਾਂ ਦੇ ਗਰੁੱਪ ਵਾਪਸ ਆਪਣੇ ਪ੍ਰਦੇਸ਼ਾਂ ਨੂੰ ਜਾ ਰਹੀ ਹੈ। ਸਭ ਤੋਂ ਪਹਿਲਾਂ ਬੈਠ ਕੇ ਵਿਚਾਰ ਕਰ ਲਿਓ ਵੀ ਜੇ ਇਹੀ ਸਥਿਤੀ ਰਹੀ, ਲੇਬਰ ਇੱਥੇ ਵਾਲੀ ਵੀ ਵਾਪਸ ਜਾਣੀ ਸ਼ੁਰੂ ਹੋ ਗਈ ਹੈ ਗੋਲਾਬਾਰੀ ਦੇ ਡਰ ਤੋਂ, ਜੰਗ ਦੇ ਡਰ ਤੋਂ, ਤੇ ਜੇ ਉਧਰੋਂ ਵੀ ਨਾ ਆਈ ਤੇ ਫਿਰ ਝੋਨੇ ਦੀ ਲਵਾਈ ਦੇ ਵਿੱਚ ਸਾਡੀ ਸਥਿਤੀ ਕੀ ਬਣੂਗੀ? ਜਿਸ ਜ਼ਿਮੀਂਦਾਰ ਨੇ 30 ਕਿੱਲੇ ਝੋਨਾ ਲਾਉਣੇ ਆ, ਉਹ ਇਸ ਗੱਲ ਨੂੰ ਵਿਚਾਰ ਲੇ। ਜਿਸ ਜ਼ਿਮੀਂਦਾਰ ਨੇ 5 ਕਿੱਲੇ ਝੋਨੇ ਲਾਉਣੇ ਆ, ਉਹ ਵੀ ਇਸ ਗੱਲ ਨੂੰ ਵਿਚਾਰ ਲੇ ਵੀ ਜੇ ਇਹੀ ਸਥਿਤੀ ਬਣੀ ਰਹੀ ਤੇ ਥੋੜ੍ਹਾ ਥੋੜ੍ਹਾ ਝੋਨਾ ਆਪਾਂ ਵਿੱਚ ਸਿੱਧੀ ਬਿਜਾਈ ਦਾ ਲਾ ਕੇ ਆਪਣਾ ਬੋਝ ਲਵਾਈ ਦਾ ਘਟਾ ਲਈਏ। ਸੋ ਕਿਸਾਨ ਦੋਸਤੋ, ਹਾਲੇ ਵੀ ਜ਼ਿਮੀਂਦਾਰ ਭਰਾਵਾਂ ਦੇ ਫੋਨ ਆਈ ਜਾਂਦੇ ਆ ਵੀ ਵੀਰ ਜੀ, ਕਿਹੜੀ ਪਨੀਰੀ ਲਾਈਏ ਜਿਹੜਾ ਪੂਰਾ ਝਾੜ ਦਵੇ, ਕਿਹੜਾ ਬੀ ਲਾਈਏ ਜਿਹੜਾ ਸਾਨੂੰ ਪੂਰਾ ਝਾੜ ਦਵੇ, ਕਿਹੜਾ ਬੀ ਕਿੰਨੇ ਦਿਨ ਦਾ। ਮੈਂ ਪਿਛਲੇ ਸਾਲ ਦੇ ਕੁਝ ਡਾਟੇ ਕੱਢ ਕੇ ਵੀ ਕਿਹੜੀ ਕਿਹੜੀ ਵੈਰਾਈਟੀ ਠੀਕ ਠਾਕ ਵਧੀਆ ਝਾੜ ਦਿੰਦੀ ਰਹੀ ਆ। ਸੋ ਕਿਸਾਨ ਦੋਸਤੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ PR ਦੀਆਂ ਵੈਰਾਈਟੀਆਂ ਦੀ। PR ਦੇ ਵਿੱਚ 131 ਵੈਰਾਈਟੀ ਪਿਛਲੇ ਸਾਲ ਕਾਫੀ ਰਕਬੇ ਦੇ ਵਿੱਚ ਜ਼ਿਮੀਂਦਾਰ ਭਰਾਵਾਂ ਨੇ ਲਾਈ ਸੀ ਤੇ ਉਹਦਾ ਐਵਰੇਜ ਝਾੜ 30 ਕੁ ਕੁਇੰਟਲ ਹੀ ਰਿਹਾ ਐਵਰੇਜ। ਕਿਸੇ ਦਾ 27-28 ਰਿਹਾ, ਕਿਸੇ ਦਾ 31-32 ਰਿਹਾ। ਤੇ ਟਾਈਮ ਵੀ ਉਹ 145 ਦਿਨ ਖੇਤ ਦੇ ਵਿੱਚ, ਸੀਡ ਟੂ ਸੀਡ 145-48 ਦਿਨ ਲੈ ਗਈ ਸੀ। ਜ਼ਿਮੀਂਦਾਰ ਕੋਈ ਬਹੁਤਾ ਉਸ ਵੈਰਾਈਟੀ ਤੋਂ ਪਿਛਲੇ ਸਾਲ ਖੁਸ਼ ਨਹੀਂ ਹੋਇਆ। ਮੰਡੀਆਂ ਦੇ ਵਿੱਚ ਵੀ ਜਿਸ ਤਰ੍ਹਾਂ ਖੱਜਲ ਖੁਆਰੀ ਵਿਕਣ ਦੇ ਵਿੱਚ ਹੋਈ, ਆਪਾਂ ਸਾਰੇ ਜਾਣਦੇ ਹਾਂ। PR ਦੀ ਇੱਕ ਵੈਰਾਈਟੀ ਆ 128, ਉਹਦੀ ਪਰਫਾਰਮੈਂਸ ਇਹਦੇ ਨਾਲੋਂ ਵਧੀਆ ਸੀ। ਉਹਨੇ ਕਈ ਥਾਵਾਂ ਤੇ ਜ਼ਿਮੀਂਦਾਰ ਨੂੰ 33, 34, 35 ਕੁਇੰਟਲ ਝਾੜ ਵੀ ਦਿੱਤਾ ਹੈ। ਜ਼ਿਮੀਂਦਾਰ PR 128 ਤੋਂ ਖੁਸ਼ ਹੈ। ਇਸ ਵਾਰ ਯੂਨੀਵਰਸਿਟੀ ਨੇ PR 132 ਨਾਂ ਦੀ ਵੈਰਾਈਟੀ ਦਿੱਤੀ ਹੈ, ਜਿਹਦੀ 41-42 ਦਿਨ ਏਜ ਆ, ਸੀਡ ਟੂ ਸੀਡ ਵਿੱਚ ਇਹ ਪਨੀਰੀ ਦੇ ਦਿਨ ਪਾ ਕੇ। ਯੂਨੀਵਰਸਿਟੀ ਦਾਅਵਾ ਕਰਦੀ ਵੀ 32.5, 31 ਕੁਇੰਟਲ, 31.5, 32 ਕੁਇੰਟਲ ਇਹ ਵੈਰਾਈਟੀ ਨਿਕਲੂਗੀ। ਮੈਂ ਸੋਚਦਾ ਵੀ ਚਲੋ ਜੇ ਵੈਰਾਈਟੀ 'ਚ ਦਮ ਹੋਇਆ, ਚੰਗੀ ਸਾਂਭ ਦੇ ਬਾਵਜੂਦ ਇਹ ਵੈਰਾਈਟੀ 35 ਕੁ ਕੁਇੰਟਲ ਤਾਈਂ ਟੱਚ ਕਰੂਗੀ। ਇੱਕ PR 126 late ਦੇ ਵਿੱਚ ਸਦਾਬਹਾਰ ਵੈਰਾਈਟੀ, ਜਿਹਨੂੰ ਆਪਾਂ 7ਵੇਂ ਮਹੀਨੇ ਦੀ 5 ਤਰੀਕ ਤੋਂ ਬਾਅਦ ਚ ਲਾਉਂਦੇ ਤੇ ਕਿਸਾਨ ਭਰਾਓ ਇਹ 90 ਤੋਂ 100 ਮਣ ਝਾੜ ਦਿੰਦੀ ਆ। ਮਾਲਵੇ ਦੇ ਵਿੱਚ ਕਈ ਵੀਰ ਇਹਨੂੰ 44, 45 ਕੁਇੰਟਲ ਤੱਕ ਵੀ ਕੱਢ ਜਾਂਦੇ ਆ। ਉਸ ਤੋਂ ਬਾਅਦ 'ਚ ਜੇ ਆਪਾਂ ਰਿਸਰਚ ਦੇ ਵਿੱਚ ਗੱਲ ਕਰੀਏ, ਰਿਸਰਚ ਪੈਡੀਆਂ ਦੀ ਗੱਲ ਕਰੀਏ ਤੇ ਸੁਪਰੀਮ 110 ਕਾਫੀ ਵੱਡੇ ਹਿੱਸੇ ਦੇ ਵਿੱਚ ਪੰਜਾਬ ਦੇ ਵਿੱਚ ਪਿਛਲੇ ਟਾਈਮਾਂ ਤੋਂ ਬਿਜਾਈ ਹੋ ਰਿਹਾ। ਇਸ ਵਾਰ ਵੀ ਜ਼ਿਮੀਂਦਾਰਾਂ ਨੇ ਉਹਦਾ ਸੀਡ ਖਰੀਦ ਲਿਆ। ਉਹ ਐਵਰੇਜ 30, 31 ਕੁਇੰਟਲ ਦੀ ਵੈਰਾਈਟੀ ਆ। ਪਿਛਲੇ ਸਾਲ ਉਹ 28, 29, 30 ਵੀ ਨਿਕਲੀ ਆ ਤੇ 31, 32, 33 ਵੀ ਜ਼ਿਮੀਂਦਾਰ ਭਰਾਵਾਂ ਦੀ ਨਿਕਲੀ ਆ। ਐਂਡ ਤੇ ਆ ਕੇ ਥੋੜ੍ਹੀ ਹਲਦੀ ਦੀ ਪ੍ਰੋਬਲਮ ਉਸ ਵੈਰਾਈਟੀ ਨੂੰ ਹੈਗੀ ਹੈ। ਤੁਸੀਂ ਉਸ ਚੀਜ਼ ਨੂੰ ਧਿਆਨ 'ਚ ਰੱਖ ਕੇ ਆਪਣਾ ਬੀਜ ਲਾਇਓ ਜਾਂ ਲਿਆਇਓ, ਜਿਨ੍ਹਾਂ ਨੇ ਹਾਲੇ ਸੀਡ ਨਹੀਂ ਖਰੀਦਿਆ। ਵੈਸੇ ਤੇ ਪੰਜਾਬ ਦੇ ਵਿੱਚ ਸੀਡ ਪਰਚੇਜਿੰਗ ਦਾ ਕੰਮ ਜਿਹੜਾ ਵਾ ਉਹ 65 ਪੈਸੇ ਤੱਕ ਕੰਪਲੀਟ ਹੋ ਗਿਆ। 100 ਚੋਂ 60, 65 ਫਾਰਮਰ ਸੀਡ ਲੈ ਕੇ ਰੱਖ ਚੁੱਕੇ ਆ, ਪਰ ਹਾਲੇ ਵੀ ਲਾਉਣ ਤੱਕ ਲੈ ਕੇ ਬੜੀਆਂ ਸਥਿਤੀਆਂ ਨੇ ਕਰਵਟ ਵੱਟਣੀ ਆ, ਬੜੀਆਂ ਸਥਿਤੀਆਂ ਚੇਂਜ ਹੋਣੀਆਂ। ਜੇ ਆਪਾਂ ਰਿਸਰਚ ਦੀ ਗੱਲ ਕਰਦੇ ਹਾਂ, ਰਿਸਰਚ ਦੇ ਵਿੱਚ ਸਿਗਨਟ ਦੇ ਤਿੰਨ ਚਾਰ ਝੋਨੇ ਪਿਛਲੇ 2-3 ਸਾਲ ਤੋਂ ਗਰੋ ਕਰ ਰਹੇ ਆ, ਅਸੀਂ ਵੀ ਉਹਨਾਂ ਨੂੰ ਸੇਲ ਕਰਦੇ ਹਾਂ। ਰਾਜਾ ਗੋਲਡ 88 ਲਗਭਗ 142, 43 ਦਿਨ ਦੀ ਵੈਰਾਈਟੀ ਹੈ ਸੀਡ ਟੂ ਸੀਡ, ਤੇ ਇਹਦਾ ਐਵਰੇਜ ਝਾੜ 34 ਕੁਇੰਟਲ ਹੈ। ਜ਼ਿਮੀਂਦਾਰਾਂ ਨੇ ਇਹਨੂੰ 31, 32 ਕੁਇੰਟਲ ਵੀ ਲਿਆ ਤੇ ਜ਼ਿਮੀਂਦਾਰ ਭਰਾਵਾਂ ਨੇ ਇਹਨਾਂ ਨੂੰ 37 ਤੋਂ 40 ਕੁਇੰਟਲ ਵੀ ਕੱਢਿਆ ਤੇ PR ਦੀ ਵੈਰਾਈਟੀਆਂ ਦੀ ਤਰ੍ਹਾਂ ਬੜੇ ਹੱਸ ਕੇ ਵਧੀਆ ਤਰੀਕੇ ਨਾਲ ਮੰਡੀ ਵਿਕ ਜਾਂਦਾ ਹੈ। ਹਲਦੀ ਵਗੈਰਾ ਇਹਨੂੰ ਪੈਂਦੀ ਨਹੀਂ, ਸੀਥ ਬਲਾਈਟ ਵੀ ਨਹੀਂ ਪੈਂਦੀ, ਬੜੀ ਵਧੀਆ ਵੈਰਾਈਟੀ। ਤੇ ਇਹਦੇ ਨਾਲ ਰਲਦੀਆਂ ਵੈਰਾਈਟੀਆਂ ਰਾਜਾ 45, ਰਾਜਾ 77, ਜਿਹੜੀਆਂ ਐਵਰੇਜ 132, 33 ਦਿਨ ਦੀਆਂ ਵੈਰਾਈਟੀਆਂ, ਇਹ ਵੀ 34, 35, 36 ਕੁਇੰਟਲ ਤੱਕ ਝਾੜ ਪਿਛਲੇ ਸਾਲ ਤਰਨਤਾਰਨ ਡਿਸਟ੍ਰਿਕਟ ਦਾ ਫਤਿਹਾਬਾਦ ਏਰੀਆ, ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚ ਬੜਾ ਵਧੀਆ ਰਾਜਾ 45, ਰਾਜਾ 77 ਨੇ ਪਰਫਾਰਮ ਕੀਤਾ। ਉੱਧਰ ਨਾਭੇ ਦੇ ਲਾਗੇ ਬੰਨਿਓਂ ਕੁਝ ਫਾਰਮਰਾਂ ਦੇ ਫੋਨ ਆਏ ਸੀ ਕਿ ਬਹੁਤ ਵਧੀਆ ਸਾਡਾ ਝੋਨਾ ਨਿਕਲਿਆ। ਰਾਜਾ 88 ਜ਼ਿਆਦਾਤਰ ਮਾਝੇ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਇਸ ਵਾਰ ਵਿਕਿਆ ਹੈ। ਉਸ ਤੋਂ ਇਲਾਵਾ ਕਿਸਾਨ ਦੋਸਤੋ, ਇਹਦੀ ਇੱਕ ਚੌਥੀ ਵੈਰਾਈਟੀ ਆਉਂਦੀ ਹੈ ਸਿਗਨਟ ਦੀ, ਦਬੰਗ 55। ਇਹ ਸੀਡ ਟੂ ਸੀਡ 120 ਦਿਨ ਦੀ ਵੈਰਾਈਟੀ ਆ। ਜੇ ਤੁਸੀਂ ਇਹਨੂੰ ਮੱਕੀ ਵਾਲੇ ਖੇਤਾਂ ਦੇ ਵਿੱਚ ਲੇਟ ਲਾਉਂਦੇ ਜੇ ਤੇ ਇਹ ਝੋਨਾ ਤੁਹਾਨੂੰ ਕਿਤੇ 40, 45 ਕੁਇੰਟਲ ਵੀ ਕੱਢ ਜੇ ਤੇ ਮਤਲਬ ਤੁਹਾਨੂੰ ਹੈਰਾਨੀ ਨਹੀਂ ਹੋਣੀ ਚਾਹੀਦੀ। ਬੜੀ highyield ਵੈਰਾਈਟੀ ਹੈ।
ਹਾਈਟ ਘੱਟ ਹੈ, ਡਿੱਗਦੀ ਨਹੀਂ ਹੈ, ਹਲਦੀ ਵਗੈਰਾ ਨਹੀਂ ਪੈਂਦੀ ਤੇ ਦਾਣੇ ਦਾ ਸਾਈਜ਼ ਜਾਂ ਦਾਣੇ ਦੀ ਰੰਗਤ ਬਣਤਰ ਇਹਦੀ ਜਿੱਦਾਂ PR 127 ਦਾ ਦਾਣਾ ਹੁੰਦਾ ਸੀ, ਜਿਹਨੂੰ ਆਪਾਂ, ਸੌਰੀ, PR 127 ਨਹੀਂ, HKR 27 ਜਿਹਨੂੰ ਕਹਿ ਦਿੰਦੇ ਹਾਂ, ਉਹਦੇ ਵਰਗੇ ਦਾਣੇ ਦੀ ਬਣਤਰ ਸ਼ੇਪ ਹੈ। ਹੁਣ ਆਪਾਂ ਗੱਲ ਕਰਦੇ ਹਾਂ ਪੂਸਾ 44 ਦੀ। ਪੂਸਾ 44 ਤੇ ਹਾਈਬ੍ਰਿਡ ਝੋਨੇ ਪੰਜਾਬ ਦੇ ਵਿੱਚ ਪੰਜਾਬ ਗੌਰਮੈਂਟ ਨੇ ਬੈਨ ਕੀਤੇ, ਜਿਨ੍ਹਾਂ ਦਾ ਹਾਈਬ੍ਰਿਡ ਪੈਡੀਆਂ ਦਾ ਕੇਸ ਵੀ ਹੈ ਤੇ ਜਿਹਦੀ ਤਰੀਕ ਮੰਗਲਵਾਰ 13 ਤਰੀਕ ਨੂੰ ਹਾਈ ਕੋਰਟ ਦੇ ਵਿੱਚ ਪੈਣੀ ਹੈ। ਕੰਪਨੀਆਂ, ਫਾਰਮਰ ਤੇ ਦੁਕਾਨਦਾਰ ਆਸਵੰਦ ਆ ਵੀ ਸਾਨੂੰ 13 ਤਰੀਕ ਨੂੰ ਸਟੇ ਮਿਲ ਜਾਣਾ, ਪੰਜਾਬ ਗੌਰਮੈਂਟ ਦੇ ਬੈਨ ਦੇ ਆਰਡਰ ਵਿਰੁੱਧ ਸਟੇ ਮਿਲ ਜਾਣਾ ਤੇ ਸਥਿਤੀਆਂ ਵੀ ਇਹੋ ਜਿਹੀਆਂ ਸਾਰੀਆਂ ਕੰਪਲੀਟ ਹੋ ਗਈਆਂ, ਬਣ ਗਈਆਂ ਵਾ ਵੀ ਸਟੇ ਹੋ ਜਾਣਾ। 13 ਨੂੰ ਹੋ ਜੇ ਜਾਂ ਇੱਕ ਦਿਨ ਦੀ ਤਰੀਕ ਹੋਰ ਮਿਲ ਜੇ, 14 ਦੀ ਮਿਲ ਜੇ, 15 ਦੀ, ਪੈਡੀ ਪੰਜਾਬ ਗੌਰਮੈਂਟ ਦੇ ਆਰਡਰ ਤੇ ਸਟੇ ਹੋ ਕੇ ਹਾਈਬ੍ਰਿਡ ਨੂੰ ਫੁੱਲ ਹੋ ਜਾਣੀ ਹੈ। ਪੂਸਾ 44 ਵੀ ਪੰਜਾਬ ਦੇ ਵਿੱਚ ਬੜੇ ਵੱਡੇ ਹਿੱਸੇ ਦੇ ਵਿੱਚ ਲਾਇਆ ਜਾਂਦਾ ਹੈ ਤੇ ਬੜਾ ਵਧੀਆ ਝਾੜ ਦਿੰਦਾ ਹੈ। 35-35, 38-38 ਕੁਇੰਟਲ ਜ਼ਿਮੀਂਦਾਰਾਂ ਨੇ ਇਹਨੂੰ ਕੱਢਿਆ ਹੈ। ਡੋਗਰ ਪੂਸਾ ਇਹਦੇ ਨਾਲੋਂ ਵੀ ਜ਼ਿਆਦਾ ਲੋਕਾਂ ਨੇ ਕੱਢਿਆ ਤੇ ਇਹਦਾ ਬੀਜ ਵੀ ਪੰਜਾਬੀਆਂ ਨੇ ਬਾਹਰੋਂ ਅੰਦਰੋਂ ਇੱਧਰੋਂ ਉੱਧਰੋਂ ਕਰ ਕੁਰ ਕੇ ਕਾਫੀ ਵੱਡੇ ਏਰੀਏ ਦੇ ਵਿੱਚ ਲਿਆ ਕੇ ਪ੍ਰਾਪਤ ਕੀਤੇ ਵੇਰਵਿਆਂ ਅਨੁਸਾਰ ਵੀ ਲਾ ਲਿਆ, ਪਨੀਰੀ ਲਾਉਣ ਡਏ ਆ ਜਾਂ ਲਾ ਲਈ। ਹੁਣ ਹਾਈਬ੍ਰਿਡ ਦੀ ਗੱਲ ਕਰਦੇ ਹਾਂ, ਕਵੇਰੀ 468, 471, 7299, 28P67, 7501 ਸਾਰੀਆਂ ਨੋਟੀਫਾਈਡ ਵੈਰਾਈਟੀਆਂ ਸੀ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਜ਼ਿਮੀਂਦਾਰ ਭਰਾ ਆਪਣੇ ਖੇਤਾਂ ਦੇ ਵਿੱਚ ਪੰਜਾਬ, ਹਰਿਆਣਾ, ਯੂਪੀ ਦੇ ਭਰਾ ਲਾਉਂਦੇ ਰਹੇ ਆ। ਇਹਨਾਂ ਦੇ ਵਿੱਚੋਂ ਜੇ ਆਪਾਂ 28P67 ਦੀ ਗੱਲ ਕਰੀਏ, ਮਾਲਵੇ ਦਾ ਬੜਾ ਵੱਡਾ ਹਿੱਸਾ ਇਹਨੂੰ ਲਾਉਂਦਾ ਤੇ ਇਹਦਾ ਵੀ ਐਵਰੇਜ ਝਾੜ 35 ਤੋਂ 40 ਕੁਇੰਟਲ ਮਾੜੇ ਪਾਣੀਆਂ ਦੇ ਵਿੱਚ ਵੀ ਹੈਗਾ, ਜਿੱਥੇ ਹੋਰ ਝੋਨੇ 22-25 ਕੁਇੰਟਲ ਤੱਕ ਰਹਿ ਜਾਂਦੇ ਆ। ਬੜਾ ਝਾੜ ਦੇ ਕੇ ਜਾਂਦਾ ਜ਼ਿਮੀਂਦਾਰ ਨੂੰ, 20-20, 25-25 ਹਜ਼ਾਰ ਰੁਪਏ ਕਿੱਲੇ ਦਾ ਵਾਧੂ ਵਟਾਉਂਦਾ। ਪਰ ਸਭ ਤੋਂ ਜ਼ਿਆਦਾ ਜਿਹੜਾ ਪਿਛਲੇ 2 ਸਾਲ ਦੇ ਵਿੱਚ ਪੈਡੀ ਗਰੋ ਕੀਤੀ ਏ, ਉਹ ਕੀਤੀ ਸੁਹਾਨਾ ਦੀ 7301 ਤੇ 7501। 7501 ਨੀਅਰ ਅਬਾਊਟ 135 ਕੁ ਦਿਨ ਦੀ ਸੀਡ ਟੂ ਸੀਡ ਵੈਰਾਈਟੀ ਹੈ। ਤੁਸੀਂ ਇਹਨੂੰ ਪੰਜਵੇਂ ਮਹੀਨੇ ਦੀ 25 ਤਰੀਕ ਨੂੰ ਪਨੀਰੀ ਲਾ ਲਓ ਤੇ ਛੇਵੇਂ ਮਹੀਨੇ ਦੀ 15-17 ਲਾਗੇ ਇਹਦੀ 22-23 ਦਿਨ ਚ ਪਨੀਰੀ ਤਿਆਰ ਹੋ ਜਾਣੀ ਆ। ਤੁਸੀਂ 20 ਨੂੰ ਵੀ ਛੇਵੇਂ ਮਹੀਨੇ ਨੂੰ ਇਹਦੀ ਪੈਡੀ ਲਾਉਂਦੇ ਜੇ ਤੇ ਲਗਭਗ 10ਵੇਂ ਦੇ ਚੜ੍ਹਾਅ ਦੇ ਵਿੱਚ ਇਹਨੇ ਪੱਕ ਜਾਣਾ ਤੇ 10ਵੇਂ ਦੇ ਚੜ੍ਹਾਅ ਦੇ ਲਾਗੇ ਹੀ ਸਰਕਾਰੀ ਖਰੀਦ, ਸਰਕਾਰੀ ਬੋਲੀ ਆਉਂਦੀ ਹੈ। ਸੋ ਜਿਹੜੇ ਵੀ ਝੋਨੇ ਤੁਸੀਂ ਇਹਨਾਂ ਦੇ ਵਿੱਚੋਂ ਲਾਉਣੇ ਆ, ਸਭ ਤੋਂ ਪਹਿਲਾਂ ਤੇ ਹਲਕੀ ਜਿਹੀ ਮੈਥਮੈਟਿਕ ਕਰ ਲਿਓ ਵੀ ਜੇ ਆਪਾਂ ਸਬਜ਼ੀ ਨਹੀਂ ਲਾਉਣੀ, ਕੋਈ ਕਾਹਲੀ ਨਹੀਂ ਹੈ, ਤੇ ਘੱਟ ਤੋਂ ਘੱਟ ਆਪਾਂ ਉਸ ਟਾਈਮ ਆਪਣੇ ਝੋਨੇ ਮੰਡੀ ਲੈ ਕੇ ਜਾਈਏ ਜਦੋਂ ਸਰਕਾਰੀ ਖਰੀਦ ਆ ਜੇ। 10ਵੇਂ ਮਹੀਨੇ ਦੀ 5 ਤਰੀਕ ਤੋਂ ਲੈ ਕੇ 10ਵਾਂ ਸਾਰਾ ਹੀ ਮਹੀਨਾ ਜ਼ਿਮੀਂਦਾਰ ਝੋਨਾ ਵੱਢਦਾ ਰਹਿੰਦਾ ਤੇ ਵੇਚਦਾ ਰਹਿੰਦਾ।
ਪਿਛਲੇ ਸਾਲ ਜਿਹੜਾ ਅਕਤੂਬਰ ਮਹੀਨੇ ਦਾ ਟੈਂਪਰੇਚਰ ਸੀ, 10ਵੇਂ ਮਹੀਨੇ ਦਾ, ਲਗਭਗ ਉਹ ਐਵਰੇਜ 33 ਡਿਗਰੀ ਰਿਹਾ ਹੈ। ਦਿਨ ਦਾ ਟੈਂਪਰੇਚਰ 31 ਤੋਂ 36 ਡਿਗਰੀ ਰਿਹਾ, ਮੈਂ ਡਾਟੇ ਕੱਢ ਰਿਹਾ ਸੀ ਹੁਣੇ, ਤੇ ਰਾਤ ਦਾ ਟੈਂਪਰੇਚਰ 17 ਤੋਂ 24 ਡਿਗਰੀ ਰਿਹਾ, ਯਾਨੀ ਕਿ ਨਾਰਮਲ ਨਾਲੋਂ 10ਵਾਂ ਮਹੀਨਾ ਟੈਂਪਰੇਚਰ ਹਾਈ ਰਿਹਾ ਸੀ, ਵੱਧ ਰਿਹਾ ਸੀ। 10ਵੇਂ ਮਹੀਨੇ ਵੀ ਤੁਹਾਡੇ ਝੋਨੇ ਜਿਹੜੇ ਆ ਨਾ ਲੇਟ ਲੱਗੇ, ਉਹ ਵਧੀਆ ਤਰੀਕੇ ਨਾਲ ਪੱਕ ਜਾਣੇ ਆ। ਤੇ ਜਿਹੜਾ ਝੋਨਾ 10ਵੇਂ ਮਹੀਨੇ 10 ਤੋਂ ਬਾਅਦ ਪੱਕਦਾ, ਉਦੋਂ ਤੇ ਪਿੰਡਾਂ ਵਾਲੀਆਂ ਮੰਡੀਆਂ ਦੇ ਵਿੱਚ ਵੀ ਲਗਭਗ ਸਰਕਾਰੀ ਬੋਲੀ ਸ਼ੁਰੂ ਹੋਣ ਦੇ ਨੇੜੇ ਤੇੜੇ ਹੁੰਦੀਆਂ, ਨਹੀਂ ਤੇ ਪੇਂਡੂ ਮੰਡੀਆਂ ਦੇ ਵਿੱਚ ਤੇ 10ਵੇਂ ਮਹੀਨੇ ਦੀ 10 ਤਰੀਕ ਤੋਂ ਬਾਅਦ ਚ ਬਾਰਦਾਨੇ ਆਉਂਦਾ, ਉਦੋਂ ਉੱਥੇ ਵੀ ਬਾਰਦਾਨੇ ਆ ਜਾਂਦੇ ਆ, ਸਰਕਾਰੀ ਬੋਲੀਆਂ ਸ਼ੁਰੂ ਹੋ ਜਾਂਦੀਆਂ। ਇਹ ਮੈਂ ਉਹਨਾਂ ਝੋਨਿਆਂ ਦੀ ਗੱਲ ਕੀਤੀ ਹੈ ਜਿਹੜੇ ਝੋਨੇ ਲਗਭਗ 31-32 ਕੁਇੰਟਲ ਤੋਂ ਲੈ ਕੇ 45-45 ਕੁਇੰਟਲ ਤੱਕ ਜ਼ਿਮੀਂਦਾਰ ਭਰਾਵਾਂ ਨੇ ਵੱਖ-ਵੱਖ ਏਰੀਏ ਦੇ ਵਿੱਚ ਆਪਣੇ ਟਰਾਲਿਆਂ 'ਚ ਪਾਏ ਆ, ਜਿਹਦੇ ਵਿੱਚ ਬਹੁਤਾਤ ਵੱਡੀ ਮਾਤਰਾ ਦੇ ਵਿੱਚ ਵੱਡਾ ਝਾੜ ਜਿਹੜਾ ਦਿੱਤਾ, ਰਾਜੇ 88 ਨੇ ਦਿੱਤਾ ਹੈ, 28P67 ਨੇ ਦਿੱਤਾ ਹੈ, 7301 ਨੇ ਦਿੱਤਾ ਹੈ, 7501 ਨੇ ਦਿੱਤਾ ਹੈ। ਕਵੇਰੀ ਦੇ ਝੋਨੇ ਵੀ ਉਸ ਜਗ੍ਹਾ ਤੇ ਚੰਗਾ ਪਰਫਾਰਮ ਕਰਕੇ ਗਏ, ਐਵਰੇਜ 32-33 ਕੁਇੰਟਲ ਝਾੜ ਦੇ ਕੇ ਗਏ ਆ, ਦਾਣੇ ਸੋਹਣੇ ਆ। ਪਰ ਜੇ highyield ਵੈਰਾਈਟੀਆਂ ਦੀ ਗੱਲ ਕਰੀਏ ਤੇ ਪੂਸਾ 44, 7501, 7301 ਝੋਨੇ ਬਹੁਤ ਜ਼ਿਆਦਾ ਵੱਡਾ ਝਾੜ ਦੇ ਕੇ ਗਏ ਆ, ਪਰ ਹਾਲੇ ਤੱਕ ਇਹ ਪੰਜਾਬ ਗੌਰਮੈਂਟ ਦੇ ਕਹਿਣ ਅਨੁਸਾਰ ਬੈਨ ਹੈ, ਪੂਸਾ ਵੀ ਬੈਨ ਹੈ, ਹਾਈਬ੍ਰਿਡ ਵੀ ਬੈਨ ਹੈ। ਹਾਈਬ੍ਰਿਡ ਦੀ 13 ਤਰੀਕ ਹਾਈ ਕੋਰਟ ਦੇ ਵਿੱਚ ਪਈ ਹੈ, ਸਟੇ ਹੋ ਜਾਣਾ ਹੈ, 14 ਨੂੰ ਹੋ ਜੇ, 15 ਨੂੰ ਹੋ ਜੇ, ਫਿਰ ਖੁੱਲ੍ਹ ਹੋ ਜਾਣੀ ਹੈ। ਹਾਲੇ ਵੀ ਜਿਹੜੇ ਜ਼ਿਮੀਂਦਾਰ ਭਰਾਵਾਂ ਨੇ ਨਹੀਂ ਸੀਡ ਲਿਆ, ਉਹ ਸੋਚ ਵਿਚਾਰ ਕਰਕੇ, ਸਾਰੀਆਂ ਸਥਿਤੀਆਂ ਵਿਚਾਰ ਕੇ ਫਿਰ ਹੀ ਆਪਣੇ ਖੇਤਾਂ ਦੇ ਵਿੱਚ ਪਨੀਰੀ ਦਾ ਸੀਡ ਪਾਇਓ ਜਾਂ ਝੋਨਾ ਲਾਇਓ। ਜੰਗ ਦੇ ਹਾਲਾਤਾਂ ਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜਾਣਾ ਵੀ ਵਾਪਸੀ ਹੁੰਦੀ ਹੈ ਕਿ ਜਾਂ ਇਹ ਖਿਲਾਰਾ ਵੱਧਦਾ ਹੈ। ਸੋ ਕਿਸਾਨ ਦੋਸਤੋ, ਇਹਨਾਂ ਸਾਰੀਆਂ ਚੀਜ਼ਾਂ ਨੂੰ ਬੈਠ ਕੇ, ਸਲਾਹ ਕਰਕੇ, ਵਿਚਾਰ ਕੇ ਫਿਰ ਆਉਣ ਵਾਲੇ ਸੀਜ਼ਨ ਦੀ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਸ਼ੁਰੂਆਤ ਕਰਿਓ ਕਿ ਪਾਤਸ਼ਾਹ, ਨਵਾਂ ਸੀਜ਼ਨ ਪੈਡੀ ਦਾ ਸ਼ੁਰੂ ਹੋਣ ਵਾਲਾ ਹੈ, ਸਾਰਿਆਂ ਦੀ ਚੜ੍ਹਦੀ ਕਲਾ ਕਰੀਂ, ਸਾਰਿਆਂ ਤੇ ਕਿਰਪਾ ਰੱਖੀਂ, ਮਿਹਰ ਰੱਖੀਂ, ਦਇਆ ਰੱਖੀਂ। ਸਾਡੀ ਭਾਵਨਾ ਨੂੰ, ਸਾਡੇ ਐਫਰਟਸ ਨੂੰ, ਸਾਡੇ ਮਿਹਨਤ ਨੂੰ ਫਲ ਤੇ ਤੂੰ ਹੀ ਲਾਉਣਾ ਹੈ। ਸੋ ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਕਿਸੇ ਵੀ ਜ਼ਿਮੀਂਦਾਰ ਭਰਾ ਦਾ ਕੋਈ ਸਵਾਲ ਹੋਵੇ ਖੇਤੀ ਨਾਲ ਸੰਬੰਧਿਤ, ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹਿੰਦਾ। ਜਿਹੜੇ ਭਰਾ ਮੇਰੇ ਕੋਲ ਸਲਾਹਾਂ ਲੈਂਦੇ ਆ ਖੇਤੀ ਦੇ ਵਿੱਚ, ਉਹਨਾਂ ਨੂੰ ਇੰਪਲੀਮੈਂਟ ਕਰਦੇ ਆ, ਭਰਾਵੋ, ਜੇ ਤੇ ਤੁਹਾਨੂੰ ਫਾਇਦਾ ਹੁੰਦਾ ਹੈ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਪਾਇਆ ਕਰੋ। ਜੇ ਤੁਹਾਡਾ ਮੇਰੀ ਸਲਾਹ ਦੇ ਨਾਲ ਕੋਈ ਨੁਕਸਾਨ ਹੁੰਦਾ ਤੇ ਉਹ ਵੀ ਤੁਸੀਂ ਕਮੈਂਟ ਕਰਕੇ ਚੈਨਲ ਤੇ ਦੱਸਣ ਦੀ ਕੋਸ਼ਿਸ਼ ਕਰਿਆ ਕਰੋ। ਮੈਂ ਕੋਸ਼ਿਸ਼ ਕਰੂੰਗਾ ਆਪਣੀਆਂ ਗਲਤੀਆਂ ਨੂੰ ਸੁਧਾਰ ਕੇ ਅੱਗੇ ਤੋਂ ਹੋਰ ਵਧੀਆ ਤਰੀਕੇ ਨਾਲ ਤੁਹਾਡੀਆਂ ਸਮੱਸਿਆਵਾਂ ਦਾ ਹੱਲ ਕਰ ਸਕਾਂ। ਗੁਰੂ ਪਾਤਸ਼ਾਹ ਸਭ ਦਾ ਭਲਾ ਕਰੇ, ਜੰਗ ਦੇ ਮਾਹੌਲ ਤੋਂ ਦੇਸ਼ਾਂ ਨੂੰ ਬਚਾਵੇ, ਸੁੱਖ ਸ਼ਾਂਤੀ ਬਣਾਵੇ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।